ਜੀ, ਕੀ ਨਾਮ ਜੀ?
ਸਨੀ ਛਾਬੜਾ, ਸਾਇੰਸ ਅਧਿਆਪਕ, ਸਰਕਾਰੀ ਮਿਡਲ ਸਕੂਲ ਆਲੋਵਾਲ।
ਕੀ ਗੱਲਬਾਤ ਹੋਈ ਆ?
ਅੱਜ ਅਸੀਂ ਛੱਬੀ ਤਰੀਕ ਨੂੰ ਸਵੇਰੇ ਨੌਂ ਵਜੇ ਜਦੋਂ ਸਕੂਲ ਦੀ ਸਫਾਈ ਕਰਾਉਣ ਆਏ ਹਾਂ, ਕਿਉਂਕਿ ਤੁਹਾਨੂੰ ਸਾਰਿਆਂ ਨੂੰ ਪਤਾ ਗਰਮੀ ਛੁੱਟੀਆਂ ਚੱਲ ਰਹੀਆਂ ਹਨ, ਅਸੀਂ ਦੇਖਿਆ ਕਿ ਸਕੂਲਾਂ ਦੇ ਤਾਲੇ ਟੁੱਟੇ ਹੋਏ ਸੀਗੇ। ਅੰਦਰੋਂ ਇੱਕ ਐਲਈਡੀ ਦਾ ਕਮਰੇ 'ਚ ਤਾਲਾ ਟੁੱਟਾ ਹੋਇਆ ਸੀ, ਐਲਈਡੀ ਚੋਰੀ ਹੋ ਗਈ। ਬਾਥਰੂਮ ਦੀਆਂ ਟੂਟੀਆਂ ਲਾਹ ਕੇ ਲੈ ਗਏ। ਫਿਰ ਕੈਮਰੇ, ਚਾਰ ਕੈਮਰੇ ਬਿਲਕੁਲ ਤੋੜਭੰਨ ਕੀਤੀ ਹੋਈ ਸਕੂਲ, ਚਾਰ ਕੈਮਰੇ ਤੋੜ ਕੇ ਗਏ ਆ। ਫਿਰ ਅਸੀਂ ਮੌਕੇ ਤੇ ਸੌ ਨੰਬਰ ਤੇ ਪੁਲਿਸ ਨੂੰ ਇਤਲਾਹ ਕੀਤਾ। ਮੌਕੇ ਤੇ ਦੋ ਮੁਲਾਜ਼ਮ ਜਿਹੜੇ ਆ ਉਹ ਸਾਡੇ ਪਹੁੰਚੇ ਸਾਡੇ ਕੋਲ।
ਸੀਸੀਟੀਵੀ ਕੈਮਰੇ ਵਗੈਰਾ ਜਿਹੜੇ ਹੈਗਾ, ਕੁਛ ਆਇਆ ਉਹਦੇ?
ਸੀਸੀਟੀਵੀ ਕੈਮਰੇ ਦੀ ਫੁਟੇਜ ਅਸੀਂ ਦੇਖੀ ਚੰਗੀ ਤਰ੍ਹਾਂ ਖੰਗੋਲੀ, ਦੋ ਘੰਟੇ ਲਗਾਏ ਤਾਂ ਦੇਖਿਆ ਕਿ ਦੋ ਬੰਦੇ ਨਿਡਰ ਹੋ ਕੇ ਚੋਰੀ ਕਰ ਰਹੇ ਆ, ਕੈਮਰੇ ਮੋਰੇ ਪ੍ਰੋਪਰ ਆ ਰਹੇ ਆ, ਪ੍ਰੋਪਰ ਆਪਣਾ ਮੂੰਹ ਦਿਖਾ ਰਹੇ ਆ। ਅਸੀਂ ਉਹ ਜਿਹੜੀ ਵੀਡੀਓ ਕਲਿੱਪ ਤੇ ਉਹਨਾਂ ਦੀ ਜਿਹੜੀ ਫੋਟੋ ਆ, ਤਸਵੀਰਾਂ ਸਾਰੀਆਂ ਪੁਲਿਸ ਮੁਲਾਜ਼ਮਾਂ ਨੂੰ WhatsApp ਕਰ ਦਿੱਤੀਆਂ ਵਾ।
ਕੀ ਮੰਗ ਕਰਦੇ ਪ੍ਰਸ਼ਾਸਨ?
ਅਸੀਂ ਮੰਗ ਇਹ ਕਰਦੇ ਆ ਕਿ ਜਿੱਦਾਂ ਹੁਣ ਸਾਨੂੰ ਪਤਾ ਲੱਗ ਗਿਆ ਕਿ ਆਹ ਬੰਦਿਆਂ ਨੇ ਚੋਰੀ ਕੀਤੀ ਆ, ਤੇ ਲਾਈਵ ਚਲਾ ਦੇਣਾ ਚਾਹੀਦਾ ਸਾਰਿਆਂ ਪਾਸੇ। ਬੰਦੇ ਫੜਨੇ ਔਖੇ ਨਹੀਂ ਹੈਗੇ। ਜੇ ਪ੍ਰਸ਼ਾਸਨ ਚਾਹਵੇ ਤਾਂ ਉਹਨਾਂ ਨੂੰ ਮਤਲਬ ਫੜਿਆ ਜਾ ਸਕਦਾ ਵਾ, ਉਹਨਾਂ ਤੋਂ ਹੋਰ ਵੀ ਕੀਤੀਆਂ ਗਈਆਂ ਚੋਰੀਆਂ ਉਗਲਾਈਆਂ ਜਾ ਸਕਦੀਆਂ ਵਾ।
ਜੇਕਰ ਗੱਲ ਕਰੀਏ ਛਾਬੜਾ ਜੀ, ਲਗਾਤਾਰ ਨਕੋਦਰ ਦੇ ਵਿੱਚ ਦੋ ਜਾਂ ਤਿੰਨ ਸਕੂਲਾਂ ਨੂੰ ਨਿਸ਼ਾਨਾ ਬਣਾਇਆ ਗਿਆ ਚੋਰਾਂ ਵੱਲੋਂ, ਕਿਸ ਤਰ੍ਹਾਂ ਦੇਖਦੇ ਆ?
ਬਹੁਤ ਹੀ ਮੰਦਭਾਗੀ ਘਟਨਾ ਜਿਹੜੀ ਕਿ ਹੁਣ ਸਕੂਲਾਂ ਨੂੰ ਛੱਡਿਆ ਜਾ ਰਿਹਾ। ਇਹ ਸਭ ਨਸ਼ੇ ਦੀ ਜਿਹੜੀ ਹੋਂਦ ਕਰਕੇ ਹੋ ਰਿਹਾ ਵਾ। ਨਸ਼ਾ ਬਹੁਤ ਵੱਧ ਗਿਆ ਵਾ, ਨਸ਼ੇ ਨੂੰ ਕਾਬੂ ਪਾਉਣਾ ਬਹੁਤ ਜ਼ਰੂਰੀ ਆ। ਇਹ ਨਸ਼ੇੜੀਆਂ ਵੱਲੋਂ ਹੀ ਕੀਤੀ ਗਈ। ਦੇਖੋ, ਸਕੂਲਾਂ ਵਿੱਚ ਲਾਇਬ੍ਰੇਰੀ ਦੀਆਂ ਕਿਤਾਬਾਂ ਚੱਕਣੀਆਂ ਉਹਨਾਂ ਦੇ ਕਿਸੇ ਕੰਮ ਦੀਆਂ ਨਹੀਂ ਹੈਗੀਆਂ, ਨਾ ਉਹਨਾਂ ਨੇ ਪੜ੍ਹਨੀਆਂ, ਰੱਦੀ ਵੇਚਣੀਆਂ ਦੋ ਚਾਰ ਸੌ ਰੁਪਏ ਦੀਆਂ। ਸੋ ਨਸ਼ਾ ਜਿਹੜਾ ਰੋਕਣਾ ਬਹੁਤ ਜ਼ਰੂਰੀ ਆ।
ਕਿੰਨੀਆਂ ਕਿਤਾਬਾਂ ਲੈ ਗਏ ਤੁਹਾਡੀਆਂ?
ਸਾਡੀਆਂ ਲਗਭਗ ਸੱਤਰ ਤੋਂ ਅੱਸੀ ਹਜ਼ਾਰ ਦੀਆਂ ਪਿਛਲੇ ਮਹੀਨੇ, ਇਹ ਸੱਤ ਤਰੀਕ, ਇਸੇ ਮਹੀਨੇ ਸੱਤ ਤਰੀਕ ਨੂੰ।
ਇਹਦੀ ਵੀ ਕੰਪਲੇਂਟ ਕੀਤੀ?
ਇਹਦੀ ਵੀ ਦਰਖਾਸਤ ਦਿੱਤੀ ਹੋਈ ਆ। ਮੌਕੇ ਤੇ ਮੁਲਾਜ਼ਮ ਆਏ ਸੀਗੇ, ਤਫਤੀਸ਼ ਜਾਰੀ ਆ ਉਹਨਾਂ ਦੀ ਵੀ, ਹਾਲੇ ਤੱਕ ਫੜੇ ਨਹੀਂ ਗਏ। ਹੋ ਸਕਦਾ ਕਿ ਇਹਦੇ ਨਾਲ ਹੀ, ਇਹਨਾਂ ਚੋਰਾਂ ਨਾਲ ਹੀ ਉਹਨਾਂ ਦਾ ਸੰਬੰਧ ਹੋਵੇ। ਅਸੀਂ ਮੰਗ ਕਰਦੇ ਹਾਂ ਕਿ ਇਹ ਚੋਰਾਂ ਨੂੰ ਫੜਿਆ ਜਾਵੇ ਜਲਦੀ ਜਲਦੀ।
ਚੌਂਕੀਦਾਰ ਵਗੈਰਾ ਇਸ
ਤੇ ਅਸੀਂ ਇੱਕ ਪ੍ਰਸ਼ਾਸਨ ਤੋਂ ਹੋਰ ਮੰਗ ਕਰਦੇ ਹਾਂ ਕਿ ਚੌਂਕੀਦਾਰ ਸਕੂਲ 'ਚ ਬਹੁਤ ਜ਼ਰੂਰੀ ਆ। ਚੌਂਕੀਦਾਰ ਸਰਕਾਰੀ ਸਕੂਲਾਂ 'ਚ ਚਾਹੀਦੇ ਆ। ਸਾਡੇ ਸਕੂਲ 'ਚ ਜਿਹੜਾ ਵਾ ਚੌਂਕੀਦਾਰ ਨਹੀਂ ਹੈਗਾ। ਅਸੀਂ ਮੰਗ ਕਰਦੇ ਪ੍ਰਸ਼ਾਸਨ ਤੋਂ ਕਿ ਚੌਂਕੀਦਾਰ ਦਿੱਤਾ ਜਾਵੇ ਸਾਨੂੰ, ਤਾਂ ਕਿ ਇੱਦਾਂ ਦੀਆਂ ਅਨੁ ਅਣਸੁਣੀਆਂ ਘਟਨਾਵਾਂ ਜਿਹੜੀਆਂ ਉਹ ਤੋਂ ਬਚਿਆ ਜਾ ਸਕੇ।
ਜੀ, ਕੀ ਨਾਮ ਜੀ?
ਸਨੀ ਛਾਬੜਾ, ਸਾਇੰਸ ਅਧਿਆਪਕ, ਸਰਕਾਰੀ ਮਿਡਲ ਸਕੂਲ ਆਲੋਵਾਲ।
ਕੀ ਗੱਲਬਾਤ ਹੋਈ ਆ?
ਅੱਜ ਅਸੀਂ ਛੱਬੀ ਤਰੀਕ ਨੂੰ ਸਵੇਰੇ ਨੌਂ ਵਜੇ ਜਦੋਂ ਸਕੂਲ ਦੀ ਸਫਾਈ ਕਰਾਉਣ ਆਏ ਹਾਂ, ਕਿਉਂਕਿ ਤੁਹਾਨੂੰ ਸਾਰਿਆਂ ਨੂੰ ਪਤਾ ਗਰਮੀ ਛੁੱਟੀਆਂ ਚੱਲ ਰਹੀਆਂ ਹਨ, ਅਸੀਂ ਦੇਖਿਆ ਕਿ ਸਕੂਲਾਂ ਦੇ ਤਾਲੇ ਟੁੱਟੇ ਹੋਏ ਸੀਗੇ। ਅੰਦਰੋਂ ਇੱਕ ਐਲਈਡੀ ਦਾ ਕਮਰੇ 'ਚ ਤਾਲਾ ਟੁੱਟਾ ਹੋਇਆ ਸੀ, ਐਲਈਡੀ ਚੋਰੀ ਹੋ ਗਈ। ਬਾਥਰੂਮ ਦੀਆਂ ਟੂਟੀਆਂ ਲਾਹ ਕੇ ਲੈ ਗਏ। ਫਿਰ ਕੈਮਰੇ, ਚਾਰ ਕੈਮਰੇ ਬਿਲਕੁਲ ਤੋੜਭੰਨ ਕੀਤੀ ਹੋਈ ਸਕੂਲ, ਚਾਰ ਕੈਮਰੇ ਤੋੜ ਕੇ ਗਏ ਆ। ਫਿਰ ਅਸੀਂ ਮੌਕੇ ਤੇ ਸੌ ਨੰਬਰ ਤੇ ਪੁਲਿਸ ਨੂੰ ਇਤਲਾਹ ਕੀਤਾ। ਮੌਕੇ ਤੇ ਦੋ ਮੁਲਾਜ਼ਮ ਜਿਹੜੇ ਆ ਉਹ ਸਾਡੇ ਪਹੁੰਚੇ ਸਾਡੇ ਕੋਲ।
ਸੀਸੀਟੀਵੀ ਕੈਮਰੇ ਵਗੈਰਾ ਜਿਹੜੇ ਹੈਗਾ, ਕੁਛ ਆਇਆ ਉਹਦੇ?
ਸੀਸੀਟੀਵੀ ਕੈਮਰੇ ਦੀ ਫੁਟੇਜ ਅਸੀਂ ਦੇਖੀ ਚੰਗੀ ਤਰ੍ਹਾਂ ਖੰਗੋਲੀ, ਦੋ ਘੰਟੇ ਲਗਾਏ ਤਾਂ ਦੇਖਿਆ ਕਿ ਦੋ ਬੰਦੇ ਨਿਡਰ ਹੋ ਕੇ ਚੋਰੀ ਕਰ ਰਹੇ ਆ, ਕੈਮਰੇ ਮੋਰੇ ਪ੍ਰੋਪਰ ਆ ਰਹੇ ਆ, ਪ੍ਰੋਪਰ ਆਪਣਾ ਮੂੰਹ ਦਿਖਾ ਰਹੇ ਆ। ਅਸੀਂ ਉਹ ਜਿਹੜੀ ਵੀਡੀਓ ਕਲਿੱਪ ਤੇ ਉਹਨਾਂ ਦੀ ਜਿਹੜੀ ਫੋਟੋ ਆ, ਤਸਵੀਰਾਂ ਸਾਰੀਆਂ ਪੁਲਿਸ ਮੁਲਾਜ਼ਮਾਂ ਨੂੰ WhatsApp ਕਰ ਦਿੱਤੀਆਂ ਵਾ।
ਕੀ ਮੰਗ ਕਰਦੇ ਪ੍ਰਸ਼ਾਸਨ?
ਅਸੀਂ ਮੰਗ ਇਹ ਕਰਦੇ ਹਾਂ ਕਿ ਜਿੱਦਾਂ ਹੁਣ ਸਾਨੂੰ ਪਤਾ ਲੱਗ ਗਿਆ ਕਿ ਆਹ ਬੰਦਿਆਂ ਨੇ ਚੋਰੀ ਕੀਤੀ ਆ, ਤੇ ਲਾਈਵ ਚਲਾ ਦੇਣਾ ਚਾਹੀਦਾ ਸਾਰਿਆਂ ਪਾਸੇ, ਬੰਦੇ ਫੜਨੇ ਔਖੇ ਨਹੀਂ ਹੈਗੇ। ਜੇ ਪ੍ਰਸ਼ਾਸਨ ਚਾਹਵੇ ਤਾਂ ਉਹਨਾਂ ਨੂੰ ਮਤਲਬ ਫੜਿਆ ਜਾ ਸਕਦਾ ਵਾ, ਉਹਨਾਂ ਤੋਂ ਹੋਰ ਵੀ ਕੀਤੀਆਂ ਗਈਆਂ ਚੋਰੀਆਂ ਉਗਲਾਈਆਂ ਜਾ ਸਕਦੀਆਂ ਵਾ।
ਜੇਕਰ ਗੱਲ ਕਰੀਏ ਛਾਬੜਾ ਜੀ, ਲਗਾਤਾਰ ਨਕੋਦਰ ਦੇ ਵਿੱਚ ਦੋ ਜਾਂ ਤਿੰਨ ਸਕੂਲਾਂ ਨੂੰ ਨਿਸ਼ਾਨਾ ਬਣਾਇਆ ਗਿਆ ਚੋਰਾਂ ਵੱਲੋਂ, ਕਿਸ ਤਰ੍ਹਾਂ ਦੇਖਦੇ ਆ?
ਬਹੁਤ ਹੀ ਮੰਦਭਾਗੀ ਘਟਨਾ ਜਿਹੜੀ ਕਿ ਹੁਣ ਸਕੂਲਾਂ ਨੂੰ ਛੱਡਿਆ ਜਾ ਰਿਹਾ। ਇਹ ਸਭ ਨਸ਼ੇ ਦੀ ਜਿਹੜੀ ਹੋਂਦ ਕਰਕੇ ਹੋ ਰਿਹਾ ਵਾ। ਨਸ਼ਾ ਬਹੁਤ ਵੱਧ ਗਿਆ ਵਾ, ਨਸ਼ੇ ਨੂੰ ਕਾਬੂ ਪਾਉਣਾ ਬਹੁਤ ਜ਼ਰੂਰੀ ਆ। ਇਹ ਨਸ਼ੇੜੀਆਂ ਵੱਲੋਂ ਹੀ ਕੀਤੀ ਗਈ। ਦੇਖੋ, ਸਕੂਲਾਂ ਵਿੱਚ ਲਾਇਬ੍ਰੇਰੀ ਦੀਆਂ ਕਿਤਾਬਾਂ ਚੱਕਣੀਆਂ ਉਹਨਾਂ ਦੇ ਕਿਸੇ ਕੰਮ ਦੀਆਂ ਨਹੀਂ ਹੈਗੀਆਂ, ਨਾ ਉਹਨਾਂ ਨੇ ਪੜ੍ਹਨੀਆਂ, ਰੱਦੀ ਵੇਚਣੀਆਂ ਦੋ ਚਾਰ ਸੌ ਰੁਪਏ ਦੀਆਂ। ਸੋ ਨਸ਼ਾ ਜਿਹੜਾ ਰੋਕਣਾ ਬਹੁਤ ਜ਼ਰੂਰੀ ਆ।
ਕਿੰਨੀਆਂ ਕਿਤਾਬਾਂ ਲੈ ਗਏ ਤੁਹਾਡੀਆਂ?
ਸਾਡੀਆਂ ਲਗਭਗ ਸੱਤਰ ਤੋਂ ਅੱਸੀ ਹਜ਼ਾਰ ਦੀਆਂ ਪਿਛਲੇ ਮਹੀਨੇ, ਇਹ ਸੱਤ ਤਰੀਕ, ਇਸੇ ਮਹੀਨੇ ਸੱਤ ਤਰੀਕ ਨੂੰ।
ਇਹਦੀ ਵੀ ਕੰਪਲੇਂਟ ਕੀਤੀ?
ਇਹਦੀ ਵੀ ਦਰਖਾਸਤ ਦਿੱਤੀ ਹੋਈ ਆ, ਮੌਕੇ ਤੇ ਮੁਲਾਜ਼ਮ ਆਏ ਸੀਗੇ, ਤਫਤੀਸ਼ ਜਾਰੀ ਆ ਉਹਨਾਂ ਦੀ ਵੀ, ਹਾਲੇ ਤੱਕ ਫੜੇ ਨਹੀਂ ਗਏ। ਹੋ ਸਕਦਾ ਕਿ ਇਹਦੇ ਨਾਲ ਹੀ, ਇਹਨਾਂ ਚੋਰਾਂ ਨਾਲ ਹੀ ਉਹਨਾਂ ਦਾ ਸੰਬੰਧ ਹੋਵੇ। ਅਸੀਂ ਮੰਗ ਕਰਦੇ ਹਾਂ ਕਿ ਇਹ ਚੋਰਾਂ ਨੂੰ ਫੜਿਆ ਜਾਵੇ ਜਲਦੀ ਜਲਦੀ।
ਚੌਂਕੀਦਾਰ ਵਗੈਰਾ ਇਸ
ਤੇ ਅਸੀਂ ਇੱਕ ਪ੍ਰਸ਼ਾਸਨ ਤੋਂ ਹੋਰ ਮੰਗ ਕਰਦੇ ਹਾਂ ਕਿ ਚੌਂਕੀਦਾਰ ਸਕੂਲ 'ਚ ਬਹੁਤ ਜ਼ਰੂਰੀ ਆ, ਚੌਂਕੀਦਾਰ ਸਰਕਾਰੀ ਸਕੂਲਾਂ 'ਚ ਚਾਹੀਦੇ ਆ। ਸਾਡੇ ਸਕੂਲ 'ਚ ਜਿਹੜਾ ਵਾ ਚੌਂਕੀਦਾਰ ਨਹੀਂ ਹੈਗਾ। ਅਸੀਂ ਮੰਗ ਕਰਦੇ ਪ੍ਰਸ਼ਾਸਨ ਤੋਂ ਕਿ ਚੌਂਕੀਦਾਰ ਦਿੱਤਾ ਜਾਵੇ ਸਾਨੂੰ, ਤਾਂ ਕਿ ਇੱਦਾਂ ਦੀਆਂ ਅਨੁ ਅਣਸੁਣੀਆਂ ਘਟਨਾਵਾਂ ਜਿਹੜੀਆਂ ਉਹ ਤੋਂ ਬਚਿਆ ਜਾ ਸਕੇ।